ਹੋਇਆ ਸੀ ਮੈਮ?
ਮੈਮ, ਸਾਨੂੰ ਇਹਦੀ ਵਾਈਫ ਦੇ ਥਰੂ ਹੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ, ਉਹਨੂੰ ਉਹਦੇ ਦੋਸਤ ਜਿਹੜੇ ਆ, ਉਹ ਆਪਣੇ ਦੋਸਤਾਂ ਨਾਲ ਚਲਾ ਗਿਆ। ਠੀਕ ਹੈ, ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ। ਜਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਭਾਲ ਕਰਦੇ ਰਹੇ ਹਾਂ। ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕਰ- ਕੀਤਾ, ਅਸੀਂ ਉਹਦੇ ਹਿਸਾਬ ਨਾਲ ਭਾਲ ਕਰੀ ਗਏ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ। ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ। ਫਿਰ ਜਿਹੜੇ ਸੀਸੀਟੀਵੀ ਸੀ, ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ। ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਠੀਕ ਹੈ, ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹ ਇਹਦੀ ਜਿਹੜੀ ਡੈੱਡ ਬਾਡੀ ਸੀ, ਜਦੋਂ ਸਾਰਾ ਕੁਝ ਪ੍ਰੂਫ ਕਲੂ ਨਾ ਕਲੂ ਜੋੜਦੇ ਗਏ, ਇਸ ਬੱਚੇ ਦੀ ਡੈੱਡ ਬਾਡੀ ਸਾਨੂੰ ਖਾਲੜਾ ਤੋਂ ਮਿਲੀ, ਪਾਕਿਸਤਾਨ ਬਾਰਡਰ ਦੇ ਕੋਲ, ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ। ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਚ ਲਿਆ, ਇਨਵੈਸਟੀਗੇਸ਼ਨ ਕੀਤੀ, ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕਾਂਡ ਕੀਤਾ ਹੈ। ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ, ਸੋਨੂ ਸ਼ਰਮਾ, ਉਹ ਫੋਟੋਗ੍ਰਾਫਰ ਹੈ। ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ। ਤੇ ਇੱਕ ਚੀਜ਼ ਪੰਜਾਹ ਪਰਸੈਂਟ ਸ਼ੋਰ ਹੈ, ਛੇ ਫੁੱਟ ਦਾ ਸੀ ਮੇਰਾ ਭਰਾ, ਉਸ ਨੂੰ ਕੱਲਾ ਬੰਦਾ ਉੱਤ- ਇਹਨਾਂ ਨੇ ਜੇ ਜੇ ਕਹਿ ਰਹੀ ਇਹਦੇ ਕਹੇ ਅਨੁਸਾਰ ਜੇ ਇਹਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ, ਇੰਨੇ ਲੰਬੇ ਉੱਚੇ ਬੰਦੇ ਨੂੰ ਇੱਕ ਇਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਉਤਾਰ ਸਕਦੇ ਥੱਲੇ।
ਮੈਮ, ਜਿੱਦਾਂ-
ਇਹਦੇ ਵਿੱਚ ਹੋਰ ਵੀ ਬੜੇ ਜਾਣੇ ਇਨਵੋਲਵ ਹੋਏ ਹੋਣਗੇ। ਸਾਡੀ ਰਿਕੁਐਸਟ ਹੈ, ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਹੜੇ ਵੀ ਪਰਸਨ ਇਹਨਾਂ 'ਚ ਇਨਵੋਲਵ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਹਾਏ ਮਨੀ ਚਲਾ ਗਿਆ ਮੇਰਾ, ਇਹਨਾਂ ਨੇ ਮਾਰਤਾ ਮੇਰਾ ਮਨੀ। ਹਾਏ ਮਨੀ ਮਾਰਤਾ ਮੇਰਾ।
ਕੱਲ੍ਹ ਮੈਂ ਨਾ, ਮੇਰਾ ਦੋ ਢਾਈ ਮਹੀਨੇ ਹੋ ਗਏ ਸਰਜਰੀ ਹੋਈ ਹੋਈ ਹਾਰਟ ਤੇ। ਮੇਰਾ ਬੇਟਾ ਕਹਿੰਦਾ, ਮੰਮੀ ਤੁਸੀਂ ਕਿਤੇ ਮੱਥਾ ਨਹੀਂ ਟੇਕਿਆ, ਅੱਜ ਬਾਬਾ ਲਾਲ ਜੀ ਦੇ ਮੱਥਾ ਟੇਕ ਆਉਣਾ। ਮੈਂ ਕਿਹਾ, ਮੰਨੀ ਸਾਢੇ ਸੱਤ ਹੋ ਗਏ, ਅੱਠ ਸਾਢੇ ਅੱਠ ਵਜੇ ਭੋਗ ਪੈ ਜਾਂਦਾ। ਫਿਰ ਮੈਨੂੰ ਆ- ਕਹਿੰਦਾ, ਨਹੀਂ ਮੈਂ ਛੱਡ ਕੇ ਆਉਣਾ। ਮੈਨੂੰ ਛੱਡਣ ਚਲਾ ਗਿਆ ਉਹ। ਉੱਥੇ ਮੈਂ ਸਤਸੰਗ ਸੁਣਿਆ। ਮੈਂ ਇਹ ਮੈਨੂੰ ਕਹਿੰਦਾ ਸੀ ਸਾਢੇ ਅੱਠ ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ, ਨਹੀਂ ਪਹੁੰਚਿਆ। ਮੇਰੇ ਜਾਣ ਤੋਂ ਪੰਦਰਾਂ ਮਿੰਟ ਬਾਅਦ ਜਦੋਂ ਮੈਨੂੰ ਸਾਢੇ ਸੱਤ ਵਜੇ ਛੱਡ ਕੇ ਆਪਣੀ ਬੇਟੀ ਲੈ ਗਿਆ, ਛੋਟੀ ਜਿਹੀ ਹੈ ਤਿੰਨ ਕੁ ਸਾਲ ਦੀ, ਉਹਨੂੰ ਮੱਥਾ ਟਿਕਾਇਆ, ਆਪ ਟੇਕਿਆ। ਸ਼ਾਇਦ ਉੱਥੇ ਕੈਮਰਿਆਂ 'ਚ ਵੀ ਆਇਆ ਹੋਵੇ ਬਾਬਾ ਲਾਲ ਜੀ ਬੋਰੀਆਂ ਵਾਲੇ ਬਾਜ਼ਾਰ।
ਤੇ ਮੈਨੂੰ ਅਪ- ਮੇਰੇ ਬੇਟੀ ਦਾ ਜੇਠ ਹੈ, ਉਹ ਛੱਡ ਗਏ ਨੇ। ਮੈਂ ਘਰ ਆਈ ਹਾਂ, ਮੈਂ ਪੁੱਛਿਆ, ਮੈਂ ਕਿਹਾ ਮਨੀ ਕਿੱਥੇ ਗਿਆ? ਕਹਿੰਦੇ ਉਹਦੇ ਉਹਦੇ ਨਾਲ ਨਾ ਤਿੰਨ ਮੁੰਡੇ ਉਹਨੂੰ ਲੈ ਗਏ ਨੇ।
ਹੂੰ।
ਮੈਂ ਕਿਹਾ ਕਿਹੜੇ ਮੁੰਡੇ? ਮੈਂ ਕਿਹਾ ਸਾਡੇ ਘਰ ਕਦੇ ਕੋਈ ਮੁੰਡਾ ਹੀ ਨਹੀਂ ਆਇਆ।
ਹੂੰ।
ਕਹਿੰਦੀ ਨਹੀਂ, ਤਿੰਨ ਆਏ ਸੀ ਬਾਹਰੋਂ। ਮੈਂ ਕਿਹਾ ਤੂੰ ਵੇਖੇ? ਕਹਿੰਦੀ ਹਾਂ, ਮੈਂ ਵੇਖੇ ਤਾਂ ਸੀ, ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚਲ ਜਾ, ਅੰਦਰ ਚਲ ਜਾ। ਮੈਨੂੰ ਗੁੰਮਰਾਹ ਕਰਤਾ ਉਹਨਾਂ ਨੇ। ਮੈਂ ਘਰ ਆ ਗਈ ਬੇਟੇ, ਉਸੇ ਵੇਲੇ ਅੰਦਰ ਆਈ ਆ, ਮੈਨੂੰ ਚੈਨ ਨਹੀਂ ਪਿਆ ਵੀ ਮਨੀ ਚਲਾ ਕਿੱਥੇ ਗਿਆ। ਉਹਦੀ ਐਕਟਿਵਾ ਵੀ ਨਹੀਂ ਹੈਗੀ ਬਾਹਰ।
ਹੂੰ। ਅੱਛਾ ਜੀ।
ਉਹਨਾਂ ਨੇ ਉੱਪਰ ਸਭ ਕੁਝ ਕਰਤਾ ਸੀ ਮੇਰੇ ਆਉਣ।
ਅੱਛਾ।
ਮੈਨੂੰ ਤਾਂ ਬਾਅਦ ਚ ਪਤਾ ਲੱਗਾ ਕਿ ਵੀ ਮਨੀ ਮਾਰਤਾ ਉਹਨਾਂ ਨੇ। ਮੈਨੂੰ ਪਤਾ ਲੱਗ ਗਿਆ, ਮੈਂ ਰੋਂਦੀ ਸੀ। ਮੈਂ ਕਿਹਾ ਮੈਨੂੰ ਨਾ ਕਰ, ਨਹੀਂ ਮੈਂ ਰੋਂਦੀ ਨਹੀਂ, ਪੁੱਤਰ ਆ ਮੇਰਾ। ਮੈਨੂੰ ਇਹੋ ਹੀ ਸ਼ੱਕ ਪੈਂਦਾ ਸੀ। ਮੈਂ ਕਿਹਾ ਮਨੀ ਨੂੰ ਮਾਰ ਦਿੱਤਾ ਕਿਸੇ ਨੇ, ਕੋਈ ਮੁੰਡਾ ਆਇਆ ਹੁੰਦਾ, ਕੈਮਰੇ 'ਚ ਆਂਦਾ ਕੋਈ, ਥੋੜਾ ਸ਼ੱਕ ਪੈਂਦਾ ਸੀ ਮੈਨੂੰ।
ਹੂੰ।
ਫਿਰ ਇਹਨੂੰ ਉੱਥੇ ਥਾਣੇ ਵੀ ਬੁਲਾਇਆ, ਉਹਨਾਂ ਨੇ ਵੀ ਇਹੋ ਕਿਹਾ, ਕਹਿੰਦੇ ਸ਼- ਮੈਨੂੰ ਤਾਂ ਸ਼ੱਕੀ ਤੁਸੀਂ ਲੱਗਦੇ ਹੋ।
ਤੇ ਜਦੋਂ ਤੁਸੀਂ ਜਿੱਦਾਂ ਕਿ।
ਬਾਈ ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ, ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਅ, ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦਿਆਂ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਅ, ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ, ਮਨੀ ਸ਼ਰਮਾ ਜਿਹੜਾ, ਇਹ ਦੋ ਹਜ਼ਾਰ ਸੋਲਾਂ ਦਾ ਅ, ਜਿਹੜਾ ਅ, ਸ਼ਾਦੀ ਅ, ਸ਼ਾਦੀਸ਼ੁਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਦੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ। ਇਸ ਇਸ ਦੀ ਪਤਨੀ ਦੀ ਜਿਹੜੀ ਅ, ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ, ਜਿਹੜਾ ਅ, ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਇਲ- ਆ ਇਹ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨਸ ਸਨ। ਜਦੋਂ ਉਸ ਦਿਨ, ਜਿਸ ਦਿਨ ਇਹ ਮਿਸ ਹੁੰਦਾ ਹੈ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਲੜ- ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ, ਇਹ ਉਸ ਦੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਹੈ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਅ, ਜਿਹੜਾ ਇਸ ਦੀ ਅ, ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਉੱਤੇ ਕਤਲ ਕਰ ਦਿੱਤਾ ਗਿਆ।
ਕਤਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਚਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਬਾਈ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਅ, ਐਕਟਿਵਾ ਵਰਤਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਅ, ਮੰਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ, ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ।
ਮੇਰੇ ਮੰਮਾ ਦਾ ਕਾਲ ਆਇਆ ਮੈਨੂੰ ਪੌਣੇ ਤਿੰਨ ਵਜੇ ਤੇ ਤਿੰਨ ਮੈਂ ਜਦੋਂ ਇੱਥੇ ਆ ਗਈ ਤੇ ਮੈਂ- ਮੰਮ- ਮੇਰੇ ਮਦਰ ਬਾਹਰ ਬੈਠੇ ਹੋਏ ਸੀ ਤੇ ਮੈਂ ਪੁੱਛਿਆ, "ਮੰਮਾ, ਬ੍ਰਦਰ ਆ ਗਏ?" ਕਹਿੰਦੇ, "ਨਹੀਂ ਆਇਆ।" ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ, ਇਹਨੂੰ ਨਾਲ ਲੈ ਕੇ। ਸਾਰੇ ਮੈਂ ਕੈਮਰੇ ਚੈੱਕ ਕੀਤੇ ਔਰ ਇਹ 'ਚ ਇਹਨੇ ਜਿੱਥੋਂ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ, ਦੋ ਮੋਨੇ ਸੀ, ਇੱਕ ਸਰਦਾਰ ਸੀ। ਅਸੀਂ ਇਹਦੀ ਵਾਈਫ ਨੇ।
ਕਿੰਨੇ ਦੱਸਿਆ ਸੀ ਤੁਹਾਨੂੰ?
ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ, ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ, ਕੋਈ ਤਿੰਨ ਮੁੰਡੇ ਨਹੀਂ ਸੀ ਆਏ, ਪਰ ਇਹ ਸਭ ਝੂਠ ਸੀ।
ਤੇ ਜਿੱਦਾਂ ਕਿ ਤੁਸੀਂ।